Hello YouTube family, welcome to my channel. ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਸੋ ਐਵਰੀਵਨ, ਸਵਾਗਤ ਹੈ ਜੀ ਆਪਣੇ ਚੈਨਲ 'ਚ। ਹਾਂਜੀ, ਅੱਜ ਆਪਾਂ ਜਾ ਰਹੇ ਹਾਂ ਜੀ, ਵਲੌਗ ਦੇ ਨਾਲ ਲਾਸਟ ਤੱਕ ਤੁਸੀਂ ਬਣੇ ਰਹੋ, ਤੁਹਾਨੂੰ ਉੱਥੇ ਜਾ ਕੇ ਹੀ ਦੱਸਾਂਗੇ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਪਿੰਡ ਤੋਂ ਸ਼ਹਿਰ ਪਹੁੰਚ ਚੁੱਕੇ ਹਾਂ, ਬਸ ਐਂਟਰੀ ਹੋਣ ਹੀ ਵਾਲੀ ਹੈ। ਇੱਥੇ ਤੁਸੀਂ ਥੋੜ੍ਹਾ ਜਿਹਾ ਟ੍ਰੈਫਿਕ ਦੇਖ ਸਕਦੇ ਹੋ, ਸੜਕ ਦੇ ਉੱਤੇ ਕਾਰਾਂ ਹੀ ਕਾਰਾਂ ਹੋ ਰਹੀਆਂ ਨੇ। ਸੋ ਫਾਈਨਲੀ ਸਾਰੀ ਫੈਮਿਲੀ ਐਂਡ ਦੇਖ ਸਕਦੇ ਹਾਂ। ਸੋ ਐਵਰੀਵਨ, ਜਿਵੇਂ ਕਿ ਤੁਸੀਂ ਅੱਜ ਦਾ ਮੌਸਮ ਵੀ ਦੇਖ ਸਕਦੇ ਹੋ, ਸਵੇਰ ਬਹੁਤ ਜ਼ਿਆਦਾ ਬਾਰਿਸ਼ ਪੈ ਚੁੱਕੀ ਹੈ। ਮਿਲਦੇ ਹਾਂ ਤੁਹਾਨੂੰ ਉੱਥੇ ਪਹੁੰਚ ਕੇ। सो गाइस फाइनली ये मैं हूँ एंड ये मेरी मम्मी है और हम यहाँ पर बैठे हुए हैं अपनी गाड़ी में और आज हम बहुत ज़्यादा खुश हैं और हम शहर एंट्री कर चुके हैं। सो गाइस ਅੱਜ ਮੌਸਮ ਬਹੁਤ ਵਧੀਆ ਸਾਫ਼ ਹੈ, ਬਿਲਕੁਲ ਧੁੱਪ ਹੈ ਨਹੀਂ। ਐਂਡ ਕਿਸੇ ਦਿਨ ਆਪਾਂ ਡੈਡੀ ਲੰਮੀ ਟ੍ਰਿਪ ਤੇ ਜਾਣਾ, ਠੀਕ ਹੈ? ਸਾਰੀ ਫੈਮਿਲੀ ਨੂੰ ਮੈਂ ਲੈ ਕੇ ਜਾਊਂਗੀ। ਮੈਨੂੰ ਕੁਐਸਚਨ ਚ ਬਹੁਤ ਸਾਰੇ ਪੁੱਛਦੇ ਹਨਾ ਗਾਇਜ਼, ਤੁਸੀਂ ਫੈਮਿਲੀ ਨਾਲ ਕਦੋਂ ਜਾਣ ਵਾਲੇ ਹੋ ਟ੍ਰਿਪ ਤੇ? ਸੋ ferozepur ਸ਼ਹਿਰ ਦੇ ਵਿੱਚ ਅਸੀਂ ਐਂਟਰੀ ਕਰ ਹੀ ਚੁੱਕੇ ਹਾਂ ਫਾਈਨਲੀ। ਬਾਕੀ ਤੁਹਾਨੂੰ ਮਿਲਦੇ ਹਾਂ ਉੱਥੇ ਜਾ ਕੇ, ਜਿਹੜੀ ਜਗ੍ਹਾ ਤੇ ਅਸੀਂ ਜਾ ਰਹੇ ਹਾਂ। ਵਲੌਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ। ਸੋ ਗਾਇਸ ਹਾਂਜੀ, ਅਸੀਂ ਸ਼ਹਿਰ ਆ ਚੁੱਕੇ ਹਾਂ। ਇੱਥੋਂ ਦਾ ਵਿਊ ਵੀ ਬਹੁਤ ਵਧੀਆ ਹੈ, ਬਹੁਤ ਨਾਈਸ ਹੈ। ਇੱਥੇ ਇੱਕ ਦੁਕਾਨਾਂ ਹੀ ਹੁੰਦੀਆਂ ਸੀ ਡੈਡੀ ਪਹਿਲਾਂ, ਟੈਡੀ ਬੀਅਰ ਸਾਰਾ ਕੁਝ ਟੰਗਿਆ ਹੁੰਦਾ, ਸਵੀਮਿੰਗ ਪੂਲ।
ਹੁਣ ਨਹੀਂ ਕਰਕੇ ਨਹੀਂ ਆਏ। ਟਾਈਮ ਤਾਂ ਐ ਟਾਈਮ ਕਰਨੀ।
ਅੱਛਾ ਜੀ, ਕਿੱਥੇ ਟੈਂਕ?
ਇੰਨਾ ਹੀ ਇੰਜਨ ਹੋਵੇਗਾ।
ਸੋ ਗਾਇਸ ਯਾ
ਤੇਰੀਆਂ ਜਿਵੇਂ ਆਲਣੇ ਬਣੇ ਖੜੀਆਂ ਦੋ ਚ।
ਹਮ ਸਹੀ ਗੱਲ ਹੈ।
ਫਿਰ ਹਾਂ ਵੱਡੇ ਨੇ ਗਾਂ ਬਾਈ। ਇਹ ਤੋਂ ਕਿਵੇਂ ਜਾਵਾਂਗੇ?
ਸੋ ਗਾਇਸ ਬਾਜ਼ਾਰ 'ਚ ਅਸੀਂ ਆ ਚੁੱਕੇ ਹਾਂ ਫਾਈਨਲੀ।
ਲੈ ਆ ਗਿਆ।
So guys, finally hospital
ਤੇਰੇ ਕਿੰਨੇ ਲੱਗੇ? ਸਾਡੇ ਕੋਲ ਇਹ ਦਿੱਤੀ ਹੈਗੀ ਨਾ। ਸਿੱਧਾ ਆਪੇ ਕੀਤੀ ਦੀ ਬਿਲਡਿੰਗ ਬਣੀ ਵੀ ਭੈਣ।
hospital.
ਆਈ ਜਵਾ ਲਾ ਦੀ ਨਹੀਂ, ਆਪਾਂ ਜਾਣਾ ਲਾਵੇ ਤਾਂ ਹੈ। ਆ ਇੱਥੇ ਆਪਾਂ ਮੈਂ ਲੈ ਕੇ ਆਈ।
ਇੱਧਰ ਦੇਖੋ ਜੀ, ਮੈਂ ਇੱਕ ਬਾਹਰ ਘੁੰਮ ਰਹੀ ਹਾਂ। ਸਾਨੂੰ ਥੋੜਾ ਜਿਹਾ ਕੰਮ ਸੀ, ਹਸਪੀਟਲ ਅਸੀਂ ਆਏ ਸੀ।
Yes guys, so guys, ਇੱਥੇ ਅਸੀਂ ਛੋਟਾ ਜਿਹਾ ਕੰਮ ਸੀ ਜਿਹਦੇ ਲਈ hospital ਆਉਣਾ ਪਿਆ। ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਜੀ। Then ਇੱਥੇ ਵੀ ਬਹੁਤ ਸਾਰੀ ਬਾਰਿਸ਼ ਪਈ। ਚਲੋ ਇੱਥੋਂ ਤਾਂ ਰਹਿਣ ਦਿੰਦੀ ਹਾਂ ਵਲੌਗ ਬਣਾਉਣ ਨੂੰ।
ਇੱਧਰ ਵੇਖੋ, ਵੇਲਾ ਪੰਗੇ ਲਈ ਜਾਂਦਾ ਸੀਟਾਂ ਨਾਲ।
ਗਾਇਸ ਮੱਖੀਆਂ। ਸੋ ਗਾਇਸ, ਫਾਈਨਲੀ ਤੁਸੀਂ ਸੜਕ ਤੇ ਦੇਖ ਸਕਦੇ ਹੋ ਕਿੰਨਾ ਸਾਰਾ ਮੀਂਹ ਹੈ। ਮੀਂਹ ਇੰਨਾ ਪੈ ਚੁੱਕਿਆ ferozepur ਦੇ ਵਿੱਚ, ਕਾਫੀ ਚਿੱਕੜ ਹੈ, ਦੇਖ ਸਕਦੇ ਹੋ ਤੁਸੀਂ ਸੜਕ ਦੇ ਉੱਪਰ ਇੰਨਾ ਜ਼ਿਆਦਾ ਮੀਂਹ ਪੈ ਚੁੱਕਿਆ,
ਜਾਣ ਦੇ ਉੱਤੋਂ ਮਿੱਟੀ ਰਹਿ ਜਾਏਗੀ।
ਬਹੁਤ ਔਖਾ ਹੈ। ਦੇਖੋ ਗਾਇਸ, ਚਿੱਕੜ ਵਿੱਚ ਅਸੀਂ ਜਾ ਰਹੇ ਹਾਂ।
ਬਸ।
ਹਾਂਜੀ, ਵਾਹ, ਹਨੂੰਮਾਨ
ਉਹ ਵੇਖ ਲਾ।
ਬਣਾਉਂਦੀ ਪਈ ਵੀਡੀਓ।
ਦੀ ਮੂਰਤੀ।
ਇਹ ਏਡੀ ਬਠਿੰਡੇ ਆ।
ਹਮ
ਪਕੜ ਦੰਗਲ ਪਕੜ ਦੰਗਲ ਪਕੜ ਦੰਗਲ ਬੰਮਲੇ।
ਦੁਬਾਰਾ ਕਰੀ, ਹੁਣ ਕਰੀ। ਇਧਰ ਗਾਇਜ਼, ਜਦੋਂ ਇਹ ਕੁਛ ਵੀ ਬੋਲਦਾ ਹੁੰਦਾ ਨਾ, ਇਹਦੇ ਵੱਲ ਬਸ ਇੱਕ ਵਾਰੀ ਕੈਮਰਾ ਘੁਮਾ ਦਿੰਦੀ, ਨਾਲ ਦੀ ਨਾਲ ਬੋਲਦੀ ਹੁੰਦੀ, ਬੰਦ ਹੋ ਜਾਂਦੀ। ਜਦੋਂ ਮੇਰੇ ਨਾਲ ਲੜਿਆ ਕਰਿਆ ਨਾ ਤੂੰ, ਮੈਂ ਵਲੌਗ ਸਟਾਰਟ ਕਰ ਦਿਆ ਕਰਨਾ, ਉਵੇਂ ਪਬਲਿਕ ਕਰ ਦਿਆ ਕਰਨਾ। ਗਾਇਸ, ਅੱਜ ਮੇਰੇ ਨਾਲ ਮੇਰਾ ਭਰਾ ਲੜਦਾ ਪਿਆ। ਸੋ ਐਵਰੀਵਨ,
ਵਾਓ, ਮੱਛੀਆਂ
ਗੜੀ ਨਾਪ ਮੇ ਉਡਾ।
ਫਿਸ਼ਸ, ਵਾਓ।
ਮੱਛੀਆਂ। ਇੱਕ ਫਰੀਦਕੋਟ ਵੀ ਹੈਗਾ ਮੱਛੀਆਂ ਵਾਲਾ ਚੌਂਕ।
ਅੱਛਾ,
ਹਾਂ।
ਗੜੀ ਮੋੜ ਨਾਪ।
ਹਾਂਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਜੀ। ਅਸੀਂ ਆਏ ਸੀ, ਹਾਂਜੀ ਜੀ, ਆਪਾਂ ਆਏ ਸੀ ਦਰਗਾਹ ਬਾਬਾ ਸ਼ੇਰ ਸ਼ਾਹ ਜੀ ਦੇ ਆਪਣਾ ਦਰਗਾਹ ਤੇ ਆਏ ਸੀ
ਜਾਣ ਦੇ।
ਨਾਲ ਨਾ ਲੱਗ ਜੇ।
ਤੇ ਅਸੀਂ ਪਹੁੰਚ ਚੁੱਕੇ ਹਾਂ ਜੀ ਫਾਈਨਲੀ ਆਪਣੀ ਲੋਕੇਸ਼ਨ ਤੇ। ਤੇ ਹੁਣ ਆਪਾਂ ਜਾਵਾਂਗੇ। ਅੱਜ ਦਿਨ ਹੈਗਾ
ਬਸ ਬਸ, ਇੱਥੇ ਲੱਗੀ ਰਹਿਣ ਦੇ ਬਸ।
ਵੀਰਵਾਰ। ਸੋ ਐਵਰੀਵਨ, ਫਾਈਨਲੀ ਅਸੀਂ ਆ ਚੁੱਕੇ ਹਾਂ ਜੀ। ਉਸ ਤੋਂ ਬਾਅਦ ਕੀ ਹੋ ਗਿਆ? ਸੰਭਾਲ ਕੇ।
ਹਾਂ, ਨਾ ਨਾ ਮੋਢੇ ਨੂੰ ਕਰਨਾ ਕਰਨਾ।
ਸੋ ਗਾਇਸ, ਫਾਈਨਲੀ ਅਸੀਂ ਆ ਚੁੱਕੇ ਹਾਂ ਲੋਕੇਸ਼ਨ ਤੇ। ਅੱਜ ਦਿਨ ਵੀਰਵਾਰ ਹੈ, ਅੱਜ ਦਿਨ ਹੈ ਬਾਬਾ ਜੀ ਦਾ।
ਕੋਈ ਗੱਲ ਨਹੀਂ, ਪਿਆਰ ਹੈ।
ਧਿਆਨ ਨਾਲ ਪਾਰ ਲੰਘੋ, ਉਹ ਰੁਮਾਲ ਲੈ ਲਈਏ ਯਾਰ ਇੱਥੋਂ।
ਲੋੜ ਹੀ ਨਹੀਂ ਫਿਰ।
ਬਣਦੇ ਫਿਰ
ਸਿਰ ਤੇ ਕੱਲਾ ਰੱਖ ਲੈ, ਇੱਥੇ ਕਿਹੜਾ ਲੋੜ ਹੈ?
ਉਹ ਕਿੱਧਰ ਗਈ ਕੁੜੀ?
ਇਹ ਅੱਡੀ ਤੋਤੀ।
ਉਧਰ ਨਾ ਜਾ।
ਇੱਧਰ ਆ ਜਾ।
ਹੈ ਨਹੀਂ। ਹੈਲੋ।
ਸੋ ਹਾਂਜੀ, ਇੱਥੇ ਪ੍ਰਸ਼ਾਦ ਲਾਂਗੇ।
ਆ ਲੋੜ
ਜਗ੍ਹਾ ਸੀ ਵੇਖੀ।
ਆ ਜਾ, ਰੁਕਣੀ ਨਹੀਂ ਗੱਡੀ ਗੁੱਡੀ, ਇਹ ਨਾ ਹੋਵੇ ਵੀ ਆਪਾਂ।
ਆ ਜਾਓ, ਆ ਜਾਓ, ਬੱਦਲ ਦੇ।
ਹਾਂਜੀ ਜੀ, ਦਰਸ਼ਨ ਹੋ ਗਏ ਆ, ਮੱਥਾ ਟੇਕ ਲਿਆ ਆਪਾਂ ਜੀ।
ਵਰ ਭਗਵਾਨ।
ਸੋ ਗਾਇਜ਼, ਫਾਈਨਲੀ ਅਸੀਂ ਮੱਥਾ ਟੇਕ ਲਿਆ, ਹੁਣ ਚੱਪਲ ਪਾਵਾਂਗੇ। ਫੜਾ ਦੇਣ। ਸੋ ਗਾਇਜ਼, ਮੱਥਾ ਅਸੀਂ ਟੇਕ ਚੁੱਕੇ ਆ। ਬੋਬੀ ਕਿੱਥੇ ਰਹਿ ਗਿਆ? ਪਤਾ ਨਹੀਂ ਕਿੱਥੇ ਗਿਆ।
ਕਿੱਧਰ ਗਿਆ ਅਗਲਾ? ਆ ਜਾ।
ਸੋ ਗਾਇਜ਼, ਟ੍ਰੈਫਿਕ ਹੀ ਆ ਰਿਹਾ।
ਰੋਕੀ ਰੋਕੀ।
ਲੰਘ ਜਾ, ਲੰਘ ਜਾ।
तो गाइस हम आ चुके हैं, मत्था टेक लिया हमने, सब हम जा रहे हैं गाड़ी में वापस। स्पेशल आज हम शहर में आए थे मत्था टेकने के लिए गाइस। ਇਹ ਜਗ੍ਹਾ ਤੇ ਤੁਸੀਂ ਆਣ ਕੇ ਜਿਹੜੀ ਮਰਜ਼ੀ ਮੰਨਤ ਮੰਗ ਸਕਦੇ ਹੋ, ਪੂਰੀ ਹੋਊਗੀ। ਮੇਰੀਆਂ ਤਾਂ ਆਫ ਕੋਰਸ ਹੋਈਆਂ ਨੇ। ਸੋ ਗਾਇਜ਼ ਹੁਣ ਅਸੀਂ ਜਾਂਦੇ ਹਾਂ ਜੀ। ਹਾਂਜੀ ਐਵਰੀਵਨ, ਆਪਾਂ ਬਾਬਾ ਬੋਰੀਵਾਲ ਸਾਹਿਬ ਆ ਗਏ ਗੁਰਦੁਆਰਾ। ਸੋ ਗਾਇਜ਼
ਸਾਰੀ ਲਾਈਏ ਉਸੇ ਜਗ੍ਹਾ ਤੇ,
ਇੱਥੇ ਆਪਾਂ ਲੰਗਰ ਛਕਾਂਗੇ ਜੀ।
ਇੱਧਰ ਫਿਰ ਲਾ ਦੇਣੀ ਸੀਗੀ ਸੜਕ ਤੇ,
ਸਵੇਰ ਦਾ ਨਾਸ਼ਤਾ ਕੀਤਾ ਹੋਇਆ, ਦੁਪਹਿਰ ਦਾ ਮਤਲਬ ਕਿ ਹੁਣ ਭੁੱਖ ਲੱਗੀ ਹੋਈ ਆ, ਲੰਗਰ ਛਕਾਂਗੇ ਆਪਾਂ।
ਕਿਉਂਕਿ ਚਲਗਣਾ ਨਹੀਂ ਨਾ ਉਹ।
ਪਹਿਲਾਂ ਪਲਾਨ ਸੀ ਸਾਰੀ ਫੈਮਿਲੀ ਦਾ ਕਿ ਹੋਟਲ 'ਚ ਜਾਵਾਂਗੇ ਖਾਣ ਲਈ ਕੁਛ, ਬਟ ਫਿਰ ਮੈਂ ਮਨਾ ਕਰਤਾ, ਆਪਾਂ ਕਿ ਗੁਰਦੁਆਰੇ ਲੰਗਰ ਛਕਾਂਗੇ,
ਹੋਣੀ ਹੈ ਹਨਾ,
ਨਾਲੇ ਮੱਥਾ ਟੇਕ ਲਿਆ।
ਨਾਲੇ ਮੱਥਾ ਟੇਕ ਲਾਂਗੇ।
ਹੋਣੀ ਹੈ ਹਨਾ।
ਹੂੰ
ਇਹ ਸਮੋਸੇ ਖਾਣ ਨੂੰ ਫਿਰਦੇ ਸੀ, ਬਟ ਮੈਂ ਕੈਂਸਲ ਕਰਤਾ।
ਉਹ ਅੰਦਰ ਲਾਉਣੀ ਪੈਣਾ ਯਾਰ।
ਇੱਧਰ ਦੇਖੋ, ਇੱਥੇ ਵੀ ਮੀਂਹ ਪੈ ਚੁੱਕਿਆ।
ਦੁੱਧ ਪਾਵੇ ਤਾਂ ਜਪਾਵੇ। ਉਹ ਚਾਹ ਪਈ।
ਹਾਂਜੀ ਜੀ।
ਪਹਿਲਾਂ ਮੱਥਾ ਟੇਕ ਲਈਏ ਫਿਰ, ਹਨਾ।
ਸੋ ਗਾਇਜ਼ ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਵੀ ਪਹੁੰਚ ਚੁੱਕੇ ਹਾਂ ਜੀ, ਦੇਖ ਸਕਦੇ ਹੋ। ਸੋ ਭੁੱਖ ਲੱਗੀ ਹੋਈ ਸੀ, ਪਹਿਲਾਂ ਪਲਾਨ ਸੀ ਕਿ ਹੋਟਲ ਤੋਂ ਕੁਝ ਖਾ ਪੀ ਲੈਂਦੇ ਹਾਂ, ਬਟ ਮੈਂ ਮਨਾ ਕਰਤਾ, ਮੈਂ ਕਿਹਾ ਨਹੀਂ, ਆਪਾਂ ਗੁਰਦੁਆਰਾ ਸਾਹਿਬ ਲੰਗਰ ਛਕਦੇ ਹਾਂ। ਸੋ ਹੁਣ ਆਪਾਂ ਲੰਗਰ ਹਾਲ 'ਚ ਪਹਿਲਾਂ ਆਪਾਂ ਮੱਥਾ ਟੇਕ ਲੈਂਦੇ ਹਾਂ, ਉਸ ਤੋਂ ਬਾਅਦ ਆਪਾਂ ਲੰਗਰ ਹਾਲ 'ਚ ਜਾਵਾਂਗੇ ਜੀ। ਚਿੱਕੜ ਦੇਖ ਸਕਦੇ ਹੋ, ਇੱਥੇ ਵੀ ਬਾਰਿਸ਼ ਪੈ ਕੇ ਹਟੀ ਹੈ।
ਸੋ ਗਾਇਜ਼, ਮੱਥਾ ਟੇਕ ਚੁੱਕੇ ਸੀ ਜੀ, ਜੰਮੂ ਲੱਗੇ ਹੋਏ ਤੁਸੀਂ ਦੇਖ ਸਕਦੇ ਹੋ। ਡੈਡੀ ਮੈਨੂੰ ਵੀ ਇੱਕ ਹੀ ਮਿਲਿਆ ਫਾਈਨਲੀ। ਖਾਂਦੇ ਆ, ਦੇਖ ਸਕਦੇ ਹੋ, ਤੁਸੀਂ ਵੀ ਖਾ ਲਓ। ਫਾਈਨਲੀ ਹੁਣ ਆਪਾਂ ਜਾ ਰਹੇ ਹਾਂ ਜੀ ਲੰਗਰ ਹਾਲ 'ਚ।
ਹੈਂ?
ਸੋ ਗਾਇਜ਼, ਫਾਈਨਲੀ ਆਪਾਂ ਹੁਣ ਲੰਗਰ ਹਾਲ 'ਚ ਲੰਗਰ ਛਕਾਂਗੇ ਜੀ। ਸੋ ਗਾਇਜ਼, ਲੰਗਰ ਆਪਾਂ ਛਕ ਚੁੱਕੇ ਹਾਂ। ਬੋਬੀ ਉਹ ਉੱਥੇ ਸੇਵਾ ਕਰਦਾ ਪਿਆ। ਓਹੋ, ਇੱਕ ਮਿੰਟ, ਬੋਬੀ ਉਹ ਦੇਖੋ ਸੇਵਾ ਕਰਦਾ ਪਿਆ। ਬਾਕੀ ਇਧਰ ਮੰਮੀ ਹੱਥ ਧੋ ਰਹੇ ਆ। ਵਾਓ, ਚਕੋਰ। ਇੱਥੇ ਜਿਵੇਂ ਕਿ ਤੁਸੀਂ ਪਿਛਲਾ ਵਲੌਗ ਦੇਖੀ ਹੋਣਾ, ਉਹ ਵੇਰੇ ਹੋ ਰਹੀ। ਇੱਥੇ ਪੰਛੀ ਜਾਨਵਰ ਵਾਧੂ ਰਹਿੰਦੇ ਆ। ਓ ਓ ਓ ਹਾਂਜੀ ਜੀ, ਉਸ ਤੋਂ ਬਾਅਦ ਆਪਾਂ ਪੀਂਦੇ ਆ ਚਾਹ ਤੇ ਉਸ ਤੋਂ ਬਾਅਦ ਆਪਾਂ ਜਾਂਦੇ ਹਾਂ ਜੀ ਘਰ। ਲੰਗਰ ਆਪਾਂ ਛਕ ਚੁੱਕੇ, ਮੱਥਾ ਉਦੋਂ ਪਹਿਲਾਂ ਆਪਾਂ ਟੇਕ ਚੁੱਕੇ ਸੀਗੇ ਤੇ ਚਾਹ ਪੀਣ ਤੋਂ ਬਾਅਦ ਆਪਾਂ ਘਰ ਜਾਵਾਂਗੇ। ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ। ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਇੱਧਰ ਮੰਮੀ ਚਾਹ ਪਾਉਣਗੇ,
ਆ ਫੜੀ ਚੱਲੋ ਨਾਲ ਦੀ ਨਾਲ।
ਫੜਾ ਦਿਓ। ਸੋ ਗਾਇਜ਼, ਤੁਸੀਂ ਵੀ ਪੀ ਲਓ ਸਾਰੇ ਜਾਣੇ। ਚਾਹ ਪੀਣ ਤੋਂ ਬਾਅਦ ਅਸੀਂ ਜਾਵਾਂਗੇ ਘਰ। ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਵਿੱਚ।